ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਹੈਗੀ ਛੇ ਜੁਲਾਈ ਤੇ ਅੱਜ ਜੀ ਜਲੰਧਰ ਰੋਸ ਮੁਜ਼ਾਹਰਾ I T union EMPLOYEE ਵੱਲੋਂ, ਤੇ ਸਾਡੀਆਂ ਕਾਫੀ ਮੰਗਾਂ ਨੇ। ਕੁਛ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਸਾਡੀਆਂ ਮੰਗਾਂ ਨੂੰ ਮੰਨ ਵੀ ਲਿਆ ਸੀ ਤੇ ਅਸੀਂ ਉਹਨਾਂ ਮੰਗਾਂ ਨੂੰ ਲਿਖਤੀ ਰੂਪ ਦੇ ਵਿੱਚ ਲੈਣਾ ਚਾਹੁੰਦੇ ਸੀ, ਪਰ ਹਜੇ ਤੱਕ ਸਾਨੂੰ ਕੋਈ ਵੀ ਨੋਟਿਸ ਨਹੀਂ ਆਇਆ। ਇਸ ਕਰਕੇ ਅਸੀਂ ਇਹ ਮੁਜ਼ਾਹਰਾ ਰੱਖਿਆ ਵਾ ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ ਵੱਖ ਵੱਖ ਬੁਲਾਰਿਆਂ ਵੱਲੋਂ ਸਾਰੇ ਸਾਥੀਆਂ ਨੂੰ ਗੱਲਬਾਤ ਕੀਤੀ ਗਈ ਤੇ ਜਲੰਧਰ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ। ਸਫਲ ਰਿਹਾ ਜੀ ਤੇ ਪੂਰੀ ਦੇਖੋ ਜੀ ਵੀਡੀਓ।
ਪੈਣਾ ਆਉਣੇ ਆ, ਵਗ ਜਾਂਦੇ ਆ, ਮੀਟਿੰਗ ਦੇ ਦਿੰਦੇ ਆ, ਉਹ ਚ ਕੁਝ ਨਹੀਂ ਮਿਲਦਾ। ਪੱਕਾ ਧਰਨਾ ਲਾ ਕੇ ਬਹਿ ਜਾਓ, ਫੇਰ ਹੱਲ ਹੋਣਾ ਆਪਣਾ, ਇਹ ਨਹੀਂ ਹੱਲ ਹੋਣਾ। ਡਿਪਾਰਟਮੈਂਟ ਮੈਂ ਉੱਥੇ ਬਹਿ ਜਾਂਦੇ ਆ, ਟੈਕਨੀਕਲ ਦਫ਼ਤਰ ਮੂਹਰੇ, ਮੰਤਰੀ ਦੀ ਕੋਠੀ ਮੂਹਰੇ ਬਹਿ ਜਾਂਦੇ ਆ ਜੇ ਹੱਕ ਲੈਣੇ ਆ। ਨਹੀਂ ਤਾਂ ਇੱਥੋਂ ਮੀਟਿੰਗ ਦੇ ਦਿਆ ਕਰਨਗੇ, ਉੱਥੋਂ ਮੁੜ ਆਇਆ ਕਰਨਗੇ, ਮੀਟਿੰਗ ਦੇ ਦਿਆ ਕਰਨਗੇ, ਮੁੜ ਆਇਆ ਕਰਾਂਗੇ, ਹੋਰ ਕੁਛ ਨਹੀਂ, ਹੋਰ ਕੁਛ ਨਹੀਂ ਹੋਣਾ। ਬਾਰਾਂ ਪੰਦਰਾਂ ਸਾਲਾਂ ਤੋਂ ਆਪਾਂ ਇਹੀ ਕੁਛ ਕਰ ਰਹੇ ਹਾਂ। ਇਹ ਜਜ਼ਬਾਤਾਂ ਨਾਲ ਖੇਡ ਰਿਹਾ ਸੀ ਉਹ ਆਪਣੇ ਨਾਲ। ਇਮੋਸ਼ਨ ਇਹਨਾਂ 'ਚ ਹੈ ਨਹੀਂ, ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਪੰਦਰਾਂ ਪੰਦਰਾਂ ਹਜ਼ਾਰ ਨਾਲ ਆਪਣਾ ਗੁਜ਼ਾਰਾ ਕਿਵੇਂ ਹੁੰਦਾ। ਆਪਣੀ ਜਗ੍ਹਾ ਤੇ ਆ ਕੇ ਦੇਖਣ, ਇਹ ਪੰਦਰਾਂ ਹਜ਼ਾਰ ਨਾਲ ਆਪਦਾ ਗੁਜ਼ਾਰਾ ਕਰਕੇ ਦੇਖਣ। ਆਪਣੇ ਪੜ੍ਹਾਏ ਬੱਚੇ ਦਾ ਤੀਹ ਤੀਹ ਹਜ਼ਾਰ ਰੁਪਇਆ ਲਈ ਜਾਂਦੇ ਆ। ਆਪਾਂ ਲੇਬਰ ਵਾਲਿਆਂ ਨੂੰ ਵੀ ਥੱਲੇ ਆ, ਪੰਜ ਸੌ ਰੁਪਇਆ, ਛੇ ਸੌ ਰੁਪਇਆ ਉਹਨਾਂ ਦੀ ਦਿਹਾੜੀ ਹੋਈ ਪਈ ਹੈ। ਤਿੰਨ ਟਾਈਮ ਦੀ ਰੋਟੀ ਵੀ ਦਿੰਦੇ ਆ ਉਹਨਾਂ ਨੂੰ ਆਪਾਂ। ਆਪਾਂ ਆਪਦੇ ਘਰੋਂ ਲੈ ਕੇ ਜਾਂਦੇ ਆ ਖਾਣਾ ਪੀਣਾ। ਇਸ ਕਰਕੇ ਬੁਲੰਦ ਆਵਾਜ਼ ਦੇ ਹੱਕ ਲੈਣੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਵੀ ਇੱਕ ਮੰਤਰੀ ਨੇ ਇੱਕ ਸ਼ਾਇਦ ਬਿਆਨ ਦਿੱਤਾ ਸੀ, ਉਹ ਕਹਿ ਰਹੇ ਸੀਗੇ ਵੀ ਤੁਸੀਂ ਗਰਾਊਂਡ ਤੇ ਕੰਮ ਨਹੀਂ ਕਰਦੇ। ਆਹ ਸਾਰਾ ਗਰਾਊਂਡ ਬੈਠਾ ਹੈਗਾ, ਆਪਾਂ ਸਾਰੇ ਪੰਜਾਬ ਦੇ ਵਿੱਚੋਂ ਆਏਂਗੇ ਤੇ ਜਿਹੜੀ ਇਹ ਗੱਲ ਜਾਂਦੀ ਹੈ, ਕਿਉਂਕਿ ਆਪਣੇ ਨਾਲ ਬੱਚੇ ਜੁੜੇ ਹੋਏ ਨੇ, ਪਰਿਵਾਰ ਜੁੜੇ ਹੋਏ ਨੇ, ਇਹ ਗੱਲ ਲੱਖਾਂ ਦੇ ਵਿੱਚ ਪਹੁੰਚਦੀ ਹੈ, ਪਰ ਸਰਕਾਰ ਇਸ ਚੀਜ਼ ਨੂੰ ਮਹਿਸੂਸ ਨਹੀਂ ਕਰ ਰਹੀ। ਕਿਉਂਕਿ ਚਲੋ ਜਿਹੜੇ ਸੀਐਮ ਸਾਹਿਬ ਨੇ ਸਾਡੇ ਤਾਂ ਪਿੰਡ ਦੇ ਗੁਆਂਢੀ ਨੇ, ਸਾਡੇ ਪਿੰਡ ਤੋਂ ਕੋਈ ਉਹਨਾਂ ਦਾ ਘਰ ਕੋਈ ਪੰਦਰਾਂ ਕਿਲੋਮੀਟਰ ਤੋਂ ਦੂਰ ਨਹੀਂ ਹੈਗਾ, ਸਾਡੇ ਘਰਾਂ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਸੀ। ਪਰ ਜਦੋਂ ਸਰਕਾਰ ਬਣਾ ਰਹੀ ਸੀ, ਸਾਨੂੰ ਐਂ ਲੱਗਦਾ ਸੀ ਵੀ ਸੀਐਮ ਦਾ ਸਾਡਾ ਘਰ ਦਾ ਬੰਦਾ, ਪਰ ਜਦੋਂ ਕੁਰਸੀ ਤੇ ਬੰਦਾ ਬੈਠ ਜਾਂਦਾ ਗਾ, ਉਹ ਇਹ ਭੁੱਲ ਜਾਂਦਾ ਗਾ ਵੀ ਜਿਹੜੀ ਕੁਰਸੀ ਦਿੱਤੀ ਆ ਇਹਨਾਂ ਲੋਕਾਂ ਨੇ ਦਿੱਤੀ ਆ। ਹੁਣ ਤੁਹਾਨੂੰ ਪਤਾ ਹੀ ਆ ਵੀ ਲੋਕਾਂ ਨੇ ਸ਼ੀਸ਼ਾ ਦਿਖਾਤਾ। ਜੇ ਇਹਨਾਂ ਨੇ ਇਹੀ ਹਾਲ ਰੱਖਿਆ ਤਾਂ ਕੋਈ ਗੱਲ ਨਹੀਂ, ਸਮਾਂ ਦੂਰ ਨਹੀਂ ਹੈਗਾ, ਲੋਕ ਬਿਲਕੁਲ ਪਲਟੀ ਮਾਰ ਦੇਣਗੇ। ਅਸੀਂ ਕਿਸੇ ਵੀ ਪ੍ਰੋਟੈਸਟ ਦੇ ਵਿਰੋਧ ਹੱਕ 'ਚ ਨਹੀਂ ਹੈਗੇ, ਪਰ ਹੁਣ ਮਜਬੂਰੀ ਨੂੰ।
ਨੂੰ ਵੋਟਾਂ ਪਾਈਆਂ, ਅਲੱਗ ਲਗਾ ਕੇ ਪਾਈਆਂ, ਖੁਦ ਮੈਂ ਮਿਲਿਆ, ਸਾਨੂੰ ਧੂਰੀ ਮਿਲਾਇਆ ਗਿਆ ਬੰਦਿਆਂ ਨੂੰ। ਮੈਂ ਦੱਸਿਆ ਵੀ ਅਸੀਂ ਕੱਚੇ ਇੰਸਟ੍ਰਕਟਰ ਲੱਗੇ ਹੋਏ ਆ। ਉਹ ਕਹਿੰਦੇ ਵੀ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ। ਮੈਂ ਧੂਰੀ ਮਿਲਿਆ ਸੀ ਓਂਕਾਰ ਸਿੰਘ ਜੀ ਨੂੰ ਵੀ ਪੱਕੇ ਪਹਿਲੇ ਵਾਰੀ ਝੱਟ ਤੁਹਾਡਾ ਕੰਮ ਹੋ ਜਾਊਗਾ। ਪਰ ਅੱਜ ਸਿਰਫ ਉਹ ਗੱਲਾਂ ਹੀ ਰਹਿ ਗਈਆਂ। ਇਹਨਾਂ ਦੀਆਂ ਹਾਸੇ ਠੱਠੇ ਦੀਆਂ ਗੱਲਾਂ ਨੇ ਸਾਨੂੰ ਇੱਥੇ ਤੱਕ ਲਿਆਤਾ। ਜਿਹੜੀ ਵੀ ਗੱਲ ਕਰਨੀ ਹੈ ਹਾਸੇ ਮਖੌਲ 'ਚ ਹੀ ਕਰਨੀ ਹੈ, ਸਾਡਾ ਮਖੌਲ ਬਣ ਕੇ ਹੀ ਰਹਿ ਗਿਆ। ਵੀਰੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਵੀ ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਡਾ ਏਕਾ ਨਹੀਂ ਬਣਦਾ। ਇਹ ਗੱਲ ਨਹੀਂ ਹੈਗੀ ਵੀ ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਪੁੱਤਾ ਪਸਾਹਾਂ ਵੇ, ਬਗਾਨਾ ਗਾਹਾਂ ਵੇ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਤੱਕ ਤਾਂ ਤੁਹਾਨੂੰ ਕੁਝ ਮਿਲੂ ਜੇ ਤੁਸੀਂ ਆਪ ਅੱਗੇ ਲੱਗ ਕੇ ਤੁਰੋਗੇ। ਬਹੁਤ ਬੰਦੇ ਨੇ ਵੀ ਚਲੋ ਇੱਕ IT ਦੇ ਵਿੱਚ ਸੋਲਾਂ ਜਣੇ ਲੱਗੇ ਹੋ ਤੁਸੀਂ, ਦਸ ਜਣੇ ਲੱਗੇ ਹੋ, ਉੱਥੋਂ ਕਹਿ ਦੇਣਗੇ ਚਾਰ ਆਵਾਂਗੇ ਜੀ, ਪੰਜ ਆਵਾਂਗੇ ਜੀ। ਜੇ ਕੰਮ ਹੋਊ ਇਹਨਾਂ ਦਾ, ਸਾਡਾ ਵੀ ਹੋਊ। ਇਹ ਗੱਲ ਮਨ ਚੋਂ ਕੱਢ ਦੋ, ਤੁਹਾਨੂੰ ਕੁਝ ਨਹੀਂ ਮਿਲਣਾ, ਇਹ ਮੇਰਾ ਵਾਅਦਾ ਹੈ। ਨਹੀਂ ਦੇਣਾ ਤੁਹਾਨੂੰ ਇਹਨਾਂ ਨੇ। ਜਦ ਤੱਕ ਬਿਨਾਂ ਰੋਏ ਮਾਂ ਦੁੱਧ ਨਹੀਂ ਦਿੰਦੀ। ਬੱਚੇ ਨੂੰ ਭੰਗੂੜੇ 'ਚ ਪਿਆ ਹੁੰਦਾ, ਮਾਂ ਕੰਮ ਕਰਦੀ ਫਿਰਦੀ ਆ। ਜਦੋਂ ਬੱਚਾ ਰੋਊ ਤਾਂ ਦੁੱਧ ਮਿਲਣਾ ਹੈ। ਤੁਹਾਨੂੰ ਕੁਛ ਨਾ ਕੁਛ ਕਰਨਾ ਪੈਣਾ, ਸੰਘਰਸ਼ ਕਰਨਾ ਪੈਣਾ, ਕੰਮ ਵੀ ਛੱਡਣਾ ਪੈਣਾ, ਨਹੀਂ ਤਾਂ ਤੁਹਾਨੂੰ ਘਰ ਤਾਂ ਤੋਰ ਹੀ ਦੇਣਾ। ਆ ਆਈ ਕੀ ਕੀ ਨਹੀਂ ਅਗਲੇ ਸੀਜ਼ਨ, ਅਗਲੇ ਸਾਲ ਜੇ ਤੁਸੀਂ ਕਹੋ ਵੀ ਭਰਤੀ ਹੋਊ, ਬਿਲਕੁਲ ਨਹੀਂ, ਮੈਂ ਨਹੀਂ ਮੰਨਦਾ ਵੀ ਇਹ ਦੁਬਾਰੇ ਰੱਖਣਗੇ। ਇਹ ਤੁਹਾਨੂੰ ਘਰਾਂ ਨੂੰ ਰਸਤਾ ਦਿਖਾਉਣਗੇ। ਇਸੇ ਕਰਕੇ ਜੁੜੋ। ਜਿਹੜੇ ਵੀਰ ਅੱਜ ਨਹੀਂ ਆਏ, ਉਹਨਾਂ ਨੂੰ ਅੱਗੇ ਤੋਂ ਨਾਲ ਲੈ ਕੇ ਆਓ, ਧਰਨੇ ਦਾ ਪ੍ਰਬੰਧ ਕਰੋ, ਪੱਕੇ ਧਰਨੇ ਦੋ ਥਾਵੇਂ ਲਾਓ। ਜੇ ਮੇਰੇ ਵੀਰੋ ਪੰਦਰਾਂ ਹਜ਼ਾਰ ਤੇ ਤੁਹਾਡਾ ਢਿੱਡ ਭਰਦਾ ਭਰਦਾ ਤਾਂ ਕੋਈ ਲੋੜ ਨਹੀਂ, ਫਿਰ ਚੁੱਪ ਕਰਕੇ ਟਿਕੇ ਰਹੋ। ਮੈਂ ਸੋਚਦਾ ਵੀ ਸਾਡੇ ਨਾਲੋਂ ਅੱਗੇ ਮਜ਼ਦੂਰ ਹੈ, ਉਹ ਤਿੰਨ ਟਾਈਮ ਆ ਕੇ ਉਹਦੇ ਰੋਟੀ ਵੀ ਖਾਂਦਾ, ਆਪਦੇ ਘਰ ਦੇ ਵਿੱਚ ਪੈਸੇ ਪਾ ਕੇ ਵੀ ਲੈ ਕੇ ਜਾਂਦਾ। ਅਸੀਂ ਘਰੋਂ ਰੋਟੀਆਂ ਲੈ ਕੇ ਆਉਣੇ ਆ। ਮੈਂ ਬਿਆਸੀ ਕਿਲੋਮੀਟਰ ਤੋਂ ਲੁਧਿਆਣੇ ਆਉਣਾ ਡਿਊਟੀ ਤੇ, ਟ੍ਰੇਨ ਤੇ ਆਉਣਾ। ਸਵੇਰੇ ਚਾਰ ਵਜੇ ਘਰ ਵਾਲੀ ਉੱਠਦੀ ਆ ਪਹਿਲਾਂ, ਉਹ ਰੋਟੀ ਪਾਣੀ ਤਿਆਰ ਕਰਦੀ ਆ, ਬਾਅਦ ਤਿਆਰ ਹੋ ਕੇ ਮੈਂ ਤੁਰਦਾ। ਸ਼ਾਮ ਨੂੰ ਅੱਠ ਵਜੇ ਮੈਂ ਨੌ ਵਜੇ ਪੈਂਦੇ ਆ। ਪਿੱਛੇ ਟਾਈਮ ਕੀ ਰਹਿ ਗਿਆ ਬਈ? ਸਿਰਫ ਪੰਜ ਸੌ ਰੁਪਏ ਪਿੱਛੇ।
ਵੀਰੇ, ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿ ਰਿਹਾ ਵੀ ਤੁਸੀਂ ਜੁੜੋ, ਸੰਘਰਸ਼ ਕਰੋ, ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਹੋਣਾ। ਧੰਨਵਾਦ ਜੀ।
ਜਿਹੜੀਆਂ ਸਾਡੀਆਂ ਮੰਗਾਂ ਉਹ ਜਾਇਜ਼ ਆ। ਇੱਕ ਨਵਾਂ ਮੁੱਦਾ ਛਿੜਨ ਜਾ ਰਿਹਾ, ਮੈਂ ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਜਾਣੂ ਕਰਵਾ ਦਾਂ। ਇਹ ਮਤ ਸੋਚੋ ਵੀ ਤੁਸੀਂ ਸਾਰੇ ਲੱਗੇ ਹੋ ਤਾਂ ਆਹ ਸੈਸ਼ਨ ਜਿਹੜਾ ਨਵਾਂ ਭਰਤੀ ਹੋ ਰਿਹਾ, ਸ਼ਾਇਦ ਇਹਨਾਂ ਵਿੱਚ ਵੀ ਕਈ ਬੰਦੇ ਚੱਕੇ ਜਾਣੇ ਆ। ਕੁਛ ਆਈਟੀਆਈਆਂ ਦੇ ਵਿੱਚ, ਮੈਂ ਖਾਸ ਤੌਰ ਤੇ ਅੰਮ੍ਰਿਤਸਰ ਤੋਂ ਆਇਆ, ਅੰਮ੍ਰਿਤਸਰ ਦੇ ਵਿੱਚ ਇੱਕ ਦੋ ਆਈਟੀਆਈ ਹੈਗੀਆਂ ਨੇ ਜਿਹੜੀਆਂ ਇਸ ਸਾਲ ਨਵੀਂ ਐਡ ਦੇ ਰਹੀਆਂ ਨੇ। ਉਹਨਾਂ ਦਾ ਕਹਿਣਾ ਇਹ ਆ ਵੀ ਜੇ ਤੁਹਾਡੇ ਤੋਂ ਵੱਧ ਕੁਆਲੀਫਿਕੇਸ਼ਨ ਵਾਲਾ ਬੰਦਾ ਕੋਈ ਮਿਲ ਜਾਂਦਾ ਸਾਨੂੰ ਤੇ ਉਹ ਅਪੁਆਇੰਟ ਹੋਣਗੇ। ਇਹ ਚਿੱਠੀ ਉਹਨਾਂ ਨੂੰ ਅੰਦਰ ਖਾਤੇ ਮਹਿਕਮੇ ਤੋਂ ਆਈ ਆ ਵੀ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਇਹਨਾਂ ਦਾ, ਤੇ ਆਪਣੇ ਹੱਕ ਸਾਨੂੰ ਆਪ ਲੈਣੇ ਪੈਣੇ ਆ। ਜੇ ਇਹ ਸੋਚ ਕੇ ਬੈਠੇ ਹੋ ਤੁਸੀਂ ਸਾਰੇ ਜਾਣੇ ਵੀ ਕੋਈ ਗੱਲ ਨਹੀਂ ਕੱਚੇ ਤੇ ਬੈਠੇ ਹੀ ਆ, ਵੀਰੇ ਤੁਸੀਂ ਕੱਚੇ ਵੀ ਨਹੀਂ, ਤੁਸੀਂ ਜਮਾਂ ਹੀ ਕੱਚੇ ਹੋ ਤੇ ਕੱਚਿਓਂ ਲਹਿ ਜਾਣਾ ਤੁਸੀਂ ਸਾਰਿਆਂ ਨੇ ਜੇ ਆਪਾਂ ਅੱਜ ਵੀ ਇਕੱਠੇ ਨਹੀਂ ਹੁੰਦੇ ਤੇ। ਸੋ ਇੱਕ ਬੈਨਰ ਥੱਲੇ ਇਕੱਠੇ ਹੋਵੋ। ਕਈ ਬੰਦੇ ਮੈਂ ਅਜੇ ਵੇਖਿਆ ਜਿਹੜੇ ਸੋਚਦੇ ਵੀ ਸਾਡਾ ਧਰਨਾ ਨਹੀਂ ਹੈਗਾ। ਕੁਝ ਬੰਦੇ ਕਹਿੰਦੇ ਆ ਜੀ ਅਸੀਂ ਟ੍ਰਿਪਲ ਪੀ ਵਾਲਿਆਂ ਨਾਲ ਆ, ਕੁਝ ਕਹਿੰਦੇ ਜੀ ਅਸੀਂ ਵੈਲਫੇਅਰ ਵਾਲਿਆਂ ਨਾਲ ਆ, ਇਹ ਸਾਡਾ ਧਰਨਾ ਨਹੀਂ ਹੈਗਾ। ਅਜੇ ਵੀ ਤੁਹਾਨੂੰ, ਕਿਉਂਕਿ ਸਾਡੀ ਜੇ ਸਟਰੈਂਥ ਵੇਖੀ ਜਾਵੇ ਸਾਰੇ ਕੱਚੇ ਮੁਲਾਜ਼ਮਾਂ ਦੀ ਤਕਰੀਬਨ ਸੱਤ ਸੌ ਬੰਦਾ ਪਲੱਸ ਆ, ਤਾਂ ਮੈਨੂੰ ਵੇਖਣ ਨੂੰ ਬੜਾ ਥੋੜ੍ਹਾ ਜਿਹਾ ਅਜੀਬ ਲੱਗਣ ਡਿਆ ਆ ਵੀ ਜੇ ਧਰਨਾ ਰੱਖਿਆ ਪੰਜਾਬ ਲੈਵਲ ਦਾ ਤੇ ਬੰਦੇ ਆਪਣੇ ਸੌ ਨਹੀਂ ਹੈਗੇ। ਕੀ ਉਹ ਛੇ ਸੌ ਬੰਦੇ ਨੂੰ ਲੋੜ ਨਹੀਂ? ਸਾਨੂੰ ਆਪਣੀਆਂ ਹੱਕਾਂ ਜਿਹੜੇ ਆ ਸਾਡੇ ਆਪ ਮੰਗਣੇ ਤਾਂ ਲੜ ਕੇ ਲੈਣੇ ਪੈਣੇ ਆ ਵੀਰੇ, ਘਰੇ ਬੈਠੇ ਕਿਸੇ ਨੇ ਨਹੀਂ ਆ ਕੇ ਦੇਣੇ। ਅਵੇਅਰ ਹੋ ਜਾਓ। ਜਿਹੜੇ ਤੁਹਾਡੇ ਸਾਥੀ ਜਿਹੜੇ ਤੁਸੀਂ ਜਾਣਦੇ ਹੋ ਜਿਹੜੇ ਅੱਜ ਨਹੀਂ ਆਏ, ਘੱਟੋ ਘੱਟ ਉਹਨਾਂ ਦੇ ਕੰਨਾਂ 'ਚ ਗੱਲਾਂ ਪਾ ਦਿਓ ਕਿ ਵੀਰੇ ਤੁਹਾਡਾ ਫਿਊਚਰ ਜਿਹੜਾ ਉਹ ਖਤਰੇ 'ਚ ਹੈਗਾ। ਸ਼ੋਸ਼ਣ ਤੁਹਾਡਾ ਹੋ ਰਿਹਾ, ਸਰਕਾਰ ਵੀ ਕਰ ਰਹੀ ਆ, ਤੁਹਾਡਾ ਮਹਿਕਮਾ ਵੀ ਕਰ ਰਿਹਾ, ਤੁਹਾਡੀ ਆਈਟੀਆਈ ਵੀ ਕਰ ਰਹੀਆਂ ਨੇ। ਜਿਹੜਾ ਬੰਦਾ ਕੰਮ ਕਰਨ ਵਾਲਾ ਆ ਉਹ ਤਕਰੀਬਨ ਕੱਚਾ, ਇਸ ਤਾਂ ਅਸੀਂ ਸਾਰੇ ਜਾਣਦੇ ਆ। ਜੇ ਮੈਂ ਗਲਤ ਕਰ ਰਿਹਾ ਤਾਂ ਦੱਸ ਸਕਦਾ ਕੋਈ ਬੰਦਾ। ਜਿੰਨੇ ਬੰਦੇ ਕੱਚੇ ਨੇ ਤਕਰੀਬਨ ਸਾਰੇ ਕੰਮ ਕਰਨ ਵਾਲੇ ਆ, ਸਾਰਿਆਂ ਦੀਆਂ ਕੁਆਲੀਫਿਕੇਸ਼ਨਸ ਵੀ ਜ਼ਿਆਦੀਆਂ ਨੇ। ਜਦੋਂ ਕਿ ਖਾਸ ਕਰਕੇ ਜਿਹੜੇ ਪੁਰਾਣੇ ਬੰਦੇ ਲੱਗੇ ਹੋਏ ਆ, ਅਸੀਂ ਉਹਨਾਂ ਦੇ ਕੋਈ ਦੋਖੀ ਨਹੀਂ ਆ ਕਿ ਉਹ ਵੱਧ ਤਨਖਾਹ ਲੈ ਰਹੇ ਆ, ਜੰਮ ਜੰਮ ਲੈਣ, ਬਟ ਬਰਾਬਰ ਕੰਮ ਵੀ ਕਰਨ। ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਆ ਸਭ ਨੂੰ ਮੌਤ ਪੈਂਦੀ ਆ, ਉਦੋਂ ਅੱਗੇ ਕੌਣ ਆਉਂਦਾ? ਕੱਚਾ ਮੁਲਾਜ਼ਮ। ਤੇ ਜੇ ਅਸੀਂ ਕੰਮ ਕਰਨ ਲਈ ਅੱਗੇ ਆਉਂਦੇ ਆ ਤਾਂ ਆਪਣੇ ਹੱਕ ਲੈਣ ਲਈ ਅੱਗੇ ਆਓ, ਆਪਣੇ ਤੇ ਯਕੀਨ ਰੱਖੋ। ਜੇ ਤੁਸੀਂ ਤੁਹਾਡੀ ਕੁਆਲੀਫਿਕੇਸ਼ਨ ਪੂਰੀ ਆ, ਯੋਗਤਾ ਰੱਖਦੇ ਹੋ ਤੁਸੀਂ, ਇਹਨਾਂ ਦਾ ਤਜਰਬਾ ਤੁਹਾਡੇ ਕੋਲ ਆ, ਤੇ ਤੁਹਾਨੂੰ ਆਪਣੇ ਹੱਕ ਵੀ ਮੰਗਣੇ ਪੈਣੇ ਅੱਗੇ ਆ ਕੇ।
ਹਾਏ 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 ਹਾਏ, ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ ਕੱਚੇ ਮੁਲਾਜ਼ਮ ਪੱਕੇ ਕਰੋ, ਲੋਟੂ ਟੋਲਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਾਰੇ ਲਾਉਣ ਵਾਲੀ ਸਰਕਾਰ ਹਾਏ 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 ਹਾਏ, ਨਾਰੇ ਲਾਉਣ ਵਾਲੀ ਸਰਕਾਰ ਹਾਏ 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 ਹਾਏ। ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ।
ਚੈੱਕ ਕਰੋ।
ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਹਾਏ ਹਾਏ, ਲੋਟੂ ਟੋਲਾ ਹਾਏ ਹਾਏ, ਜੁਮਲੇਬਾਜ਼ ਹਾਏ ਹਾਏ। ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਣਾ ਲਈ, ਬਣਾ ਲੈ ਸਾਰੇ।
ਮੁਰਦਾਬਾਦ, ਮੁਰਦਾਬਾਦ।
ਬਣਾ ਲਈ, ਬਣਾ
ammadmiparty, doctor union, ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ। Ammadmiparty, ammadmiparty.
ਚਲੋ ਚਲੋ ਬੋਲੋ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਬਹੁਤ ਉਹਦਾ ਫੇਰ ਦੇਖੀ।